ਭਾਈ, ਆਹ ਜ਼ਮੀਨ ਕਿਹਦੀ ਆ? ਆਹ ਜ਼ਮੀਨ ਤੁਸੀਂ ਵੇਖੋ ਕਿ ਜ਼ਮੀਨ ਕਿਹਨਾਂ ਦੀ ਆ, ਸਰਕਾਰ ਦੀ ਆ ਜਾਂ ਕਿਸੇ ਦੀ ਮਾਲਕੀ ਆ। ਹੁਣ ਤੁਸੀਂ ਤਸਵੀਰਾਂ ਵੇਖੋ ਕਿ ਬਹੁਤ ਵੱਡਾ ਰਕਬਾ ਹੈ। ਇਹਦੇ ਬਾਰੇ ਜੇ ਝਾਤ ਮਰਵਾਈਏ ਤਾਂ ਜਿਵੇਂ ਤੁਹਾਨੂੰ ਉਹ ਦੂਰ ਖੜਾ ਪਿੰਡ ਦਾ ਕੋਈ ਕੋਠੀਆਂ ਦਾ ਨਕਸ਼ਾ ਦਿਖਾਈ ਦੇ ਰਿਹਾ, ਜਿਵੇਂ ਟੰਕੀ ਪਾਣੀ ਵਾਲੀ ਦਿਖਾਈ ਦੇ ਰਹੀ ਹੈ। ਇਹ ਬਹੁਤ ਵੱਡਾ ਰਕਬਾ ਹੈ। ਔਰ ਜੇ ਗੱਲ ਕਰੀਏ ਤਾਂ ਦੋਨੋਂ ਤਰਫ, ਪਿੰਡ ਦੇ ਚਾਰ ਤਰਫ ਵੀ ਹੋ ਸਕਦਾ ਹੈ। ਔਰ ਜਦੋਂ ਅਸੀਂ ਪਿੰਡ ਵਾਲਿਆਂ ਤੋਂ ਪਤਾ ਕਰਿਆ ਕਿ ਜ਼ਮੀਨ ਕਿਸ ਦੀ ਆ, ਤਾਂ ਅੱਧਿਆਂ ਨੇ ਤਾਂ ਇਹ ਵਿਚਾਰ ਦਿੱਤੇ ਆ ਕਿ ਇਹ ਚਰਾਂਦ ਹੈ, ਜਿਵੇਂ ਪਿੰਡਾਂ ਦੇ ਲੋਕਾਂ ਵਾਸਤੇ ਇੱਕ ਚਰਾਂਦ ਹੁੰਦੀ ਸੀ ਡੰਗਰ ਚਾਰਨ ਨੂੰ, ਪਸ਼ੂ ਚਾਰਨ ਨੂੰ। ਤਾਂ ਅੱਧਿਆਂ ਨੇ ਇਹ ਵਿਊ ਦਿੱਤੇ ਆ ਕਿ ਇਹ ਰਕਬਾ ਜਿਹੜਾ, ਇਹ ਜ਼ਮੀਨ ਛੱਪੜ ਦੀ ਆ। ਤਾਂ ਜ਼ਮੀਨ ਦਾ ਅਸੀਂ ਤੁਹਾਨੂੰ ਦੱਸ ਦਈਏ ਕਿ ਜ਼ਮੀਨ ਕਿੰਨੀ ਆ। ਇਸ ਜ਼ਮੀਨ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਸਹੀ ਪ੍ਰਬੰਧ ਨਹੀਂ ਹੈਗਾ, ਨਾ ਤਾਂ ਛੱਪੜ ਸਹੀ ਆ, ਤਾਂ ਨਾ ਇਸ ਦੇ ਉੱਤੇ ਚਰਾਂਦ ਸਹੀ ਆ। ਪਾਣੀ ਖੜਾ ਪਿੰਡ ਦੇ ਦੁਆਲੇ। ਔਰ ਇਸੇ ਕਹਾਵਤ ਨੂੰ ਵੇਖਦੇ ਹੋਏ ਤੁਸੀਂ ਵੇਖਦੇ ਹੋ ਕਿ ਇਹ ਪਾਣੀ ਕਿੰਨਾ ਖੜਾ ਹੈ। ਇਸ ਨੂੰ ਕਹਾਵਤ ਨੂੰ ਵੇਖਦੇ ਹੋਏ ਅਕਸਰ ਹੀ ਕਈ ਵਾਰ ਕਿਹਾ ਜਾਂਦਾ ਸੀ ਕਿ ਝਬਕਰਾ ਮਰਾੜਾ, ਜਿੱਥੇ ਗੋਡੇ ਗੋਡੇ ਗਾਰਾ। ਹੁਣ ਗਾਰਾ ਤਾਂ ਇਸ ਜ਼ਮੀਨ ਕਰਕੇ ਬਣਿਆ ਹੋਇਆ, ਸੜਕ ਦੇ ਕਿਨਾਰੇ ਪੈਂਦੀ ਜ਼ਮੀਨ ਔਰ ਪਿੰਡ ਦੇ ਚਵੱਖੇ ਨੂੰ ਪੈਂਦੀ। ਆਹ ਸੜਕ ਏ, ਆਹ ਦੱਸ ਦਈਏ ਕਿ ਆਹ ਤੁਸੀਂ ਵੇਖੋ ਜ਼ਮੀਨ ਔਰ ਦੋਨੋਂ ਤਰਫ ਦੀ ਜ਼ਮੀਨ ਅਸੀਂ ਵਿਖਾ ਰਹੇ ਹਾਂ। ਔਰ ਇਸ ਜ਼ਮੀਨ ਦਾ ਰਕਬਾ ਲਗਭਗ 28 ਏਕੜ ਦੇ ਕਰੀਬ ਹੈ। ਔਰ ਇਸ ਵਿੱਚ ਇਹ ਕਲੀਅਰ ਨਹੀਂ ਹੋ ਪਾਇਆ ਕਿ ਇਹ 28 ਏਕੜ ਛੱਪੜ ਏ ਜਾਂ ਚਰਾਂਦ ਦੀ ਜ਼ਮੀਨ ਏ। ਔਰ ਨਾ ਇਹ ਚਰਾਂਦ ਲੱਗ ਰਹੀ ਏ ਤੇ ਨਾ ਇਹ ਛੱਪੜ ਲੱਗ ਰਿਹਾ। ਦੋਨੋਂ ਤਰਫ ਬੰਜਰ ਪਿਆ, ਪਾਣੀ ਖੜਾ, ਗੰਦਗੀ ਖੜੀ ਔਰ ਪਿੰਡ ਦੇ ਦੁਆਲੇ ਬਦਬੂ ਜਿਹੜੀ ਆ ਉਹ ਫੈਲੀ ਹੋਈ ਆ। ਔਰ ਤੁਸੀਂ ਵੇਖੋ ਕਿ ਇਹ ਝਬਕਰਾ ਪਿੰਡ ਹੈ, ਜ਼ਿਲ੍ਹਾ ਗੁਰਦਾਸਪੁਰ, ਹਲਕਾ ਦੀਨਾਨਗਰ ਦਾ ਪਿੰਡ ਹੈ ਜਾਂ ਬਲਾਕ ਦੋਰਾਂਗਲਾ ਦਾ ਪਿੰਡ। ਹੁਣ ਦੱਸ ਦਈਏ ਕਿ ਇਹ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਝਬਕਰਾ ਹੈ ਔਰ ਝਬਕਰੇ ਪਿੰਡ ਦਾ ਇਹ ਜਿੰਨਾ ਵੀ ਰਕਬਾ ਵਾ, ਇਸ ਰਕਬੇ ਦੀਆਂ ਤਸਵੀਰਾਂ ਅਸੀਂ ਵਿਖਾ ਰਹੇ ਹਾਂ ਕਿ ਇੰਨੀ ਗੰਦਗੀ, ਇੰਨਾ ਪਾਣੀ ਔਰ ਕਦੋਂ ਤੋਂ ਲੈ ਕੇ ਖੜਾ ਹੈ। ਨਾ ਇਹ ਜ਼ਮੀਨ ਚਰਾਂਦ ਲੱਗ ਰਹੀ ਹੈ ਤੇ ਨਾ ਇਹ ਛੱਪੜ ਲੱਗ ਰਿਹਾ। ਦੋਨਾਂ ਤਰਫ ਦਾ ਰਕਬਾ ਦੱਸ ਦਈਏ ਤਾਂ ਜਦੋਂ ਅਸੀਂ ਕਿਸੇ ਭਰਾ ਨਾਲ ਵਾਰਤਾ ਕੀਤਾ ਤਾਂ ਉਸ ਨੇ ਦੱਸਿਆ ਕਿ ਇਹ ਜੋ ਜ਼ਮੀਨ ਹੈ, ਇਹ 28 ਏਕੜ ਹੈ ਔਰ ਪਿੰਡ ਦੇ ਦੋ ਤਰਫ ਨਹੀਂ, ਚਾਰੋਂ ਤਰਫ ਹੈ। ਔਰ ਚਾਰੋਂ ਤਰਫ ਹੀ ਜੇ ਇਹ ਹਾਲਾਤ ਹੋਣ ਤਾਂ ਪਿੰਡ ਵਿੱਚ ਬਦਬੂ ਜਿਹੜੀ ਆ ਉਹ ਨੈਚੁਰਲੀ ਆ, ਬਿਮਾਰੀਆਂ ਜਿਹੜੀਆਂ ਉਹ ਬਿਲਕੁਲ ਸਹੀ ਤਰੀਕੇ ਨਾਲ ਤੁਸੀਂ ਜਾਣਿਆ ਕਿ ਬਿਮਾਰੀ ਬਹੁਤ ਹੋ ਸਕਦੀ ਆ ਪਿੰਡ ਦੇ ਵਿੱਚ, ਜਦੋਂ ਇਹ ਛੱਪੜ ਲੰਬੇ ਸਮੇਂ ਤੋਂ ਪਾਣੀ ਨਾਲ ਭਰਿਆ ਔਰ ਗੰਦਗੀ ਭਰੀ ਆ। ਹੁਣ ਇਹ ਤਸਵੀਰਾਂ ਤੁਸੀਂ ਵੇਖੋ ਕਿ ਇਹ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਝਬਕਰਾ ਔਰ ਬਾਰਡਰ ਦੇ ਨਜ਼ਦੀਕ ਲੱਗਦਾ ਪਿੰਡ ਆ, ਬਹੁਤ ਵੱਡਾ ਪਿੰਡ ਆ। ਜੇ ਆਬਾਦੀ ਦੀ ਗੱਲ ਕਰੀਏ ਤਾਂ 2-4 ਹਜ਼ਾਰ ਵੋਟ ਇੱਥੋਂ ਦੀ, 4000 ਦੇ ਕਰੀਬ ਵੋਟ ਹੋ ਸਕਦੀ ਆ। ਔਰ ਬਹੁਤ ਸਾਰੀਆਂ ਤਸਵੀਰਾਂ ਅਕਸਰ ਹੀ ਇਹ ਚੀਜ਼ਾਂ ਦਰਸਾਉਂਦੀਆਂ ਨੇ।